ਚੜੇਲ ਕੀ ਹੁੰਦੀ ਹੈ, ਇਹ ਕਿੱਥੇ ਰਹਿੰਦੀ ਹੈ, ਇਸ ਦੀਆਂ ਕੀ ਨਿਸ਼ਾਨੀਆਂ ਨੇ, ਇਹ ਕਿਵੇਂ ਆਦਮੀਆਂ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ ਅਤੇ ਇਸ ਕੋਲ ਕਿੰਨੀ ਤਾਕਤ ਹੁੰਦੀ ਹੈ, ਇਸ ਤੋਂ ਬਚਣ ਲਈ ਕੀ ਕਰਨਾ ਚਾਹੀਦਾ ਹੈ, ਇਹਨਾਂ ਸਾਰੀਆਂ ਗੱਲਾਂ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਸੰਗਤ ਜੀ, ਜਿੰਨੀਆਂ ਵੀ ਚੰਗੀਆਂ ਅਤੇ ਮਾੜੀਆਂ ਚੀਜ਼ਾਂ ਹੁੰਦੀਆਂ ਨੇ, ਉਹ ਗੁਪਤ ਹੀ ਰਹਿੰਦੀਆਂ ਹਨ। ਉਹ ਸਾਨੂੰ ਇਹਨਾਂ ਅੱਖਾਂ ਨਾਲ ਕਦੇ ਨਜ਼ਰ ਨਹੀਂ ਆਉਂਦੀਆਂ। ਇਹ ਉਹਨਾਂ ਸ਼ਕਤੀਆਂ ਦੀ ਆਪਣੀ ਇੱਛਾ ਹੁੰਦੀ ਹੈ ਕਿ ਉਹ ਕਿਸ ਨੂੰ ਦਿਸਣਾ ਚਾਹੁੰਦੀਆਂ ਨੇ। ਕਈ ਵਾਰ ਦੋ ਜਣਿਆਂ ਵਿੱਚੋਂ ਕੇਵਲ ਇੱਕ ਜਣੇ ਨੂੰ ਹੀ ਕੋਈ ਭੂਤ ਪ੍ਰੇਤ ਦਿਖ ਰਿਹਾ ਹੁੰਦਾ ਹੈ, ਜਦ ਕਿ ਦੂਜੇ ਨੂੰ ਉੱਥੇ ਕੁਝ ਵੀ ਨਜ਼ਰ ਨਹੀਂ ਆਉਂਦਾ। ਸੰਗਤ ਜੀ, ਜਿੰਨੀਆਂ ਵੀ ਮਾੜੀਆਂ ਚੀਜ਼ਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਨੈਗੇਟਿਵ ਐਨਰਜੀ ਵੀ ਆਖਦੇ ਨੇ, ਇਹ ਸਭ ਸੂਖਮ ਸ਼ਕਤੀਆਂ ਹੁੰਦੀਆਂ ਹਨ। ਸਾਡੇ ਆਲੇ ਦੁਆਲੇ ਸੜਕਾਂ ਤੇ, ਸੁੰਨਸਾਨ ਥਾਵਾਂ ਤੇ ਬਹੁਤ ਸਾਰੀਆਂ ਅਤ੍ਰਿਪਤ ਆਤਮਾਵਾਂ, ਅਣਿਆਈ ਮੌਤ ਮਰ ਚੁੱਕੇ ਲੋਕ, ਜਲ ਕੇ, ਸੜ ਕੇ, ਕੱਟ ਕੇ ਮਰ ਚੁੱਕੇ ਲੋਕਾਂ ਦੀਆਂ ਬਦਰੂਹਾਂ ਭਟਕਦੀਆਂ ਰਹਿੰਦੀਆਂ ਨੇ। ਇਹਨਾਂ ਤੋਂ ਬਚਾਅ ਕਰਨ ਲਈ ਹੀ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਨਾਮ ਦੀ ਦਾਤ ਬਖਸ਼ੀ ਸੀ ਅਤੇ ਇਹਨਾਂ ਤੋਂ ਬਚੇ ਰਹਿਣ ਲਈ ਸਾਨੂੰ ਹਮੇਸ਼ਾ ਰੱਬ ਦਾ ਨਾਮ ਲੈਣਾ ਚਾਹੀਦਾ ਹੈ ਅਤੇ ਚੰਗੇ ਕਰਮ ਕਰਨੇ ਚਾਹੀਦੇ ਹਨ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ ਜੀ। ਸੰਗਤ ਜੀ, ਅੱਜ ਅਸੀਂ ਜਿਸ ਮਾੜੀ ਸ਼ਕਤੀ ਦੀ ਗੱਲ ਕਰਾਂਗੇ ਉਹ ਹੈ ਚੁੜੇਲ, ਜਿਸ ਨੂੰ ਚੁੜੈਲ ਅਤੇ ਪਿੱਛਲ ਪੈਰੀ ਵੀ ਕਿਹਾ ਜਾਂਦਾ ਹੈ। ਜ਼ਿਆਦਾਤਰ ਲੋਕ ਇਸ ਨੂੰ ਕਾਲਪਨਿਕ ਸਮਝਦੇ ਹੋਣਗੇ, ਪਰ ਇਤਿਹਾਸ ਵਿੱਚ ਬਹੁਤ ਸਾਰੀਆਂ ਕਹਾਣੀਆਂ ਅਤੇ ਕਿੱਸੇ ਇਸ ਬੁਰੀ ਸ਼ਕਤੀ ਨਾਲ ਜੁੜੇ ਹੋਏ ਮਿਲਦੇ ਹਨ। ਚੜੇਲ ਜਾਂ ਪਿੱਛਲ ਪੈਰੀ ਦਾ ਅਸਲ ਰੂਪ ਇਹ ਹੁੰਦਾ ਹੈ, ਇਸ ਦੇ ਚਿਹਰੇ ਦਾ ਜਲਿਆ ਹੋਇਆ ਮਾਸ ਹੁੰਦਾ ਹੈ, ਚਿੱਟੇ ਬਾਹਰ ਨਿਕਲੇ ਹੋਏ ਦੰਦ, ਸਿਰ ਦੇ ਵਾਲ ਬਹੁਤ ਲੰਮੇ, ਹੱਥਾਂ ਦੇ ਨਹੁੰ ਵਧੇ ਹੋਏ ਅਤੇ ਪੈਰ ਪੁੱਠੇ ਹੁੰਦੇ ਨੇ। ਇਸ ਦਾ ਅਸਲ ਚਿਹਰਾ ਬਹੁਤ ਹੀ ਭਿਆਨਕ ਹੁੰਦਾ ਹੈ ਅਤੇ ਇਸ ਦੀਆਂ ਅੱਖਾਂ ਲਾਲ ਸੁਰਖ ਹੁੰਦੀਆਂ ਨੇ ਅਤੇ ਜਿਨ੍ਹਾਂ ਵਿੱਚੋਂ ਖੂਨ ਟਪਕਦਾ ਹੋਇਆ ਪ੍ਰਤੀਤ ਹੁੰਦਾ ਹੈ। ਇਹ ਸ਼ਕਤੀ ਬਹੁਤ ਬੁਰੀ ਹੁੰਦੀ ਹੈ। ਇਹ ਜ਼ਿਆਦਾਤਰ ਦਰਖਤਾਂ ਉੱਪਰ ਆਪਣਾ ਬਸੇਰਾ ਕਰਦੀ ਹੈ। ਬਹੁਤ ਸਾਰੇ ਸੁੰਨਸਾਨ ਇਲਾਕਿਆਂ 'ਚ ਖੜ੍ਹੇ ਦਰਖਤ ਜਿਵੇਂ ਪਿੱਪਲ, ਕਿੱਕਰਾਂ ਅਤੇ ਬੋਹੜ ਇਸ ਦੇ ਰਹਿਣ ਦੀਆਂ ਮੁੱਖ ਥਾਵਾਂ ਨੇ। ਇਹ ਰਾਤ ਵੇਲੇ ਪਹਾੜਾਂ ਵਿੱਚ ਘੁੰਮਦੀ ਹੈ ਅਤੇ ਪਹਾੜਾਂ ਦੇ ਨਾਲ ਲੱਗਦੇ ਪਿੰਡਾਂ ਵਿੱਚ ਅਕਸਰ ਆ ਜਾਇਆ ਕਰਦੀ ਹੈ। ਇਹ ਇਕੱਲੇ ਬੰਦਿਆਂ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ ਅਤੇ ਉਸ ਨੂੰ ਮਾਰ ਕੇ ਉਸ ਦਾ ਦਿਲ ਅਤੇ ਕਲੇਜਾ ਖਾ ਜਾਂਦੀ ਹੈ। ਇਸ ਬਾਰੇ ਸਾਡੇ ਵੱਡ ਵਡੇਰੇ ਚੰਗੀ ਤਰ੍ਹਾਂ ਜਾਣਦੇ ਸਨ, ਕਿਉਂਕਿ ਉਹਨਾਂ ਵੇਲਿਆਂ ਵਿੱਚ ਵਸੋਂ ਘੱਟ ਹੋਣ ਕਰਕੇ ਇਹਨਾਂ ਚੀਜ਼ਾਂ ਨਾਲ ਉਹਨਾਂ ਦਾ ਅਕਸਰ ਸਾਹਮਣਾ ਹੋ ਜਾਂਦਾ ਸੀ। ਅੱਜ ਹਰ ਪਿੰਡ ਸ਼ਹਿਰ ਵਿੱਚ ਗੁਰਦੁਆਰੇ, ਮੰਦਰ, ਮਸਜਿਦਾਂ ਬਣ ਗਈਆਂ ਹਨ, ਜਿੱਥੇ ਰੱਬ ਦਾ ਨਾਂ ਚੱਲਦਾ ਰਹਿੰਦਾ ਹੈ, ਜਿਸ ਤੋਂ ਇਹ ਚੀਜ਼ਾਂ ਦੂਰ ਭੱਜਦੀਆਂ ਨੇ। ਰੱਬ ਦਾ ਨਾਂ ਸੁਣ ਕੇ ਇਹਨਾਂ ਬੁਰੀਆਂ ਸ਼ਕਤੀਆਂ ਨੂੰ ਅੱਗ ਲੱਗਦੀ ਹੈ ਅਤੇ ਇਹ ਉਸ ਥਾਂ ਤੋਂ ਦੂਰ ਭੱਜਦੀਆਂ ਹਨ। ਚੜੇਲ ਕੌਣ ਬਣਦੀ ਹੈ? ਸੰਗਤ ਜੀ, ਜੋ ਔਰਤਾਂ ਵਿਆਹ ਤੋਂ ਬਾਅਦ ਸਵਾ ਮਹੀਨੇ ਜਾਂ ਸਵਾ ਸਾਲ ਦੇ ਅੰਦਰ ਅਣਿਆਈ ਮੌਤ ਮਰ ਜਾਂਦੀਆਂ ਨੇ ਜਾਂ ਜਲ ਕੇ ਕੱਟ ਕੇ ਮਰ ਜਾਂਦੀਆਂ ਨੇ, ਉਹ ਆਪਣੀਆਂ ਅਧੂਰੀਆਂ ਇੱਛਾਵਾਂ ਕਰਕੇ ਰੱਬ ਦੀ ਬਣਾਈ ਇਸ ਜੂਨ ਵਿੱਚ ਪੈ ਜਾਂਦੀਆਂ ਨੇ।
ਜਿਨ੍ਹਾਂ ਔਰਤਾਂ ਦੇ ਬੱਚਾ ਹੋਣ ਵਾਲਾ ਹੋਵੇ ਅਤੇ ਉਹ ਗਰਭ ਵਿੱਚ ਬੱਚੇ ਸਮੇਤ ਅਣਿਆਈ ਮੌਤ ਮਰ ਜਾਣ, ਤਾਂ ਅਜਿਹੀਆਂ ਔਰਤਾਂ ਨੂੰ ਵੀ ਇਸ ਜੂਨ ਵਿੱਚ ਜਾਣਾ ਪੈਂਦਾ ਹੈ। ਅਜਿਹੀਆਂ ਰੂਹਾਂ ਦੀ ਗਤ ਨਹੀਂ ਹੁੰਦੀ ਅਤੇ ਇਹ ਆਪਣੀ ਇਸ ਜੂਨ ਵਿੱਚ ਪੈਣ ਤੋਂ ਬਾਅਦ ਲੋਕਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੀਆਂ ਹਨ। ਸੰਗਤ ਜੀ, ਹਮੇਸ਼ਾ ਰੱਬ ਦਾ ਨਾਮ ਲੈਣਾ ਚਾਹੀਦਾ ਹੈ, ਕਿਉਂਕਿ ਸਾਨੂੰ ਪਤਾ ਨਹੀਂ ਹੁੰਦਾ ਕਿ ਕਦੋਂ ਅਸੀਂ ਇਸ ਦੇਹ ਦਾ ਤਿਆਗ ਕਰ ਦੇਣਾ ਹੈ। ਚੰਗੇ ਕਰਮ ਅਤੇ ਰੱਬ ਦਾ ਲਿਆ ਨਾਮ ਹੀ ਸਾਨੂੰ ਇਹੋ ਜਿਹੀਆਂ ਅਵਗਤ ਜੂਨਾਂ ਤੋਂ ਬਚਾਉਂਦਾ ਹੈ। ਸੰਗਤ ਜੀ, ਚੜੇਲ ਜਾਂ ਪਿੱਛਲ ਪੈਰੀ ਬਦਲਾ ਲੈਣ ਲਈ ਵਾਪਸ ਆਉਂਦੀ ਹੈ। ਹੁਣ ਗੱਲ ਕਰਦੇ ਹਾਂ ਕਿ ਚੜੇਲ ਕਿੰਨੀ ਤਾਕਤਵਰ ਹੁੰਦੀ ਹੈ ਅਤੇ ਇਸ ਦੀ ਤਾਕਤ ਕਿਵੇਂ ਵੱਧਦੀ ਰਹਿੰਦੀ ਹੈ। ਸੰਗਤ ਜੀ, ਚੜੇਲ ਕਿਸੇ ਵੀ ਸੋਹਣੀ ਕੁੜੀ ਦਾ ਰੂਪ ਧਾਰ ਸਕਦੀ ਹੈ। ਇਹ ਜ਼ਿਆਦਾਤਰ ਲਾਲ ਜੋੜੇ ਵਿੱਚ, ਦੁਲਹਨ ਦੇ ਰੂਪ ਵਿੱਚ ਜਾਂ ਚਿੱਟੇ ਰੰਗ ਦੇ ਸੂਟ ਵਿੱਚ ਨਜ਼ਰ ਆਇਆ ਕਰਦੀ ਹੈ। ਇਸ ਦੇ ਪੈਰ ਪੁੱਠੇ ਹੁੰਦੇ ਹਨ, ਜਿਸ ਨੂੰ ਇਹ ਆਪਣੇ ਲਹਿੰਗੇ ਅਤੇ ਕੱਪੜਿਆਂ ਵਿੱਚ ਲੁਕਾ ਕੇ ਰੱਖਦੀ ਹੈ। ਇਸ ਦੇ ਆਉਣ ਸਮੇਂ ਝਾਂਜਰ ਛਣਕਦੀ ਸੁਣਾਈ ਦਿੰਦੀ ਹੈ। ਇਹ ਰਾਤ ਵੇਲੇ ਦਰਖਤਾਂ ਦੀਆਂ ਟਾਹਣੀਆਂ ਉੱਤੇ ਲਾਲ ਜੋੜਾ ਪਾ ਕੇ ਬੈਠੀ ਦਿਖਾਈ ਦਿੰਦੀ ਹੈ। ਇਹ ਆਪਣੀਆਂ ਲੱਤਾਂ ਅਤੇ ਬਾਹਾਂ ਨੂੰ ਬਹੁਤ ਲੰਮਾ ਕਰ ਸਕਦੀ ਹੈ। ਇਸ ਦੀ ਅਸਲ ਸ਼ਕਲ ਦੇਖ ਕੇ ਕਿਸੇ ਨੂੰ ਵੀ ਹਾਰਟ ਅਟੈਕ ਹੋ ਸਕਦਾ ਹੈ ਜਾਂ ਉਹ ਹਮੇਸ਼ਾ ਲਈ ਪਾਗਲ ਹੋ ਜਾਂਦਾ ਹੈ। ਜਿਨ੍ਹਾਂ ਨੇ ਇਸ ਨੂੰ ਨਹੀਂ ਦੇਖਿਆ, ਉਹ ਖੁਸ਼ਕਿਸਮਤ ਨੇ। ਚੜੇਲ ਕੋਈ ਮਜ਼ਾਕ ਦਾ ਵਿਸ਼ਾ ਜਾਂ ਬਾਹਰ ਨਿਕਲ ਕੇ ਦੇਖਣ ਵਾਲੀ ਚੀਜ਼ ਨਹੀਂ ਹੈ। ਹਮੇਸ਼ਾ ਇਸ ਤੋਂ ਬਚਣਾ ਚਾਹੀਦਾ ਹੈ ਅਤੇ ਰਾਤ ਵੇਲੇ ਦੂਰ ਦੁਰਾਡੇ ਸੁੰਨੀਆਂ ਥਾਵਾਂ ਜਾਂ ਦਰਖਤਾਂ ਹੇਠ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਕਿ ਚੜੇਲ ਕਿਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ। ਜੋ ਲੋਕ ਕਮਜ਼ੋਰ ਦਿਲ ਵਾਲੇ ਹੁੰਦੇ ਨੇ, ਜਿਨ੍ਹਾਂ ਦੀ ਆਪਣੀ ਔਰਾ ਕਮਜ਼ੋਰ ਹੁੰਦੀ ਹੈ, ਜੋ ਰੱਬ ਦਾ ਨਾਮ ਨਹੀਂ ਜਪਦੇ ਅਤੇ ਜੋ ਲੋਕ ਸੁੰਨਸਾਨ ਥਾਵਾਂ ਤੇ ਸ਼ਰਾਬ ਵਗੈਰਾ ਪੀ ਕੇ ਜਾਂ ਇਕੱਲੇ ਸਫ਼ਰ ਕਰਦੇ ਨੇ ਅਤੇ ਪੈਦਲ ਜਾਂਦੇ ਨੇ। ਇਸ ਤੋਂ ਇਲਾਵਾ ਨਵੀਆਂ ਵਿਆਹੀਆਂ ਕੁੜੀਆਂ, ਗਰਭਵਤੀ ਔਰਤਾਂ ਇਹਨਾਂ ਦਾ ਬਹੁਤ ਜਲਦੀ ਸ਼ਿਕਾਰ ਹੁੰਦੀਆਂ ਨੇ। ਇਹਨਾਂ ਚੀਜ਼ਾਂ ਕਰਕੇ ਹੀ ਵਿਆਹ ਅਤੇ ਸ਼ਿਲੇ ਵਿੱਚ ਘਰ ਤੋਂ ਬਾਹਰ ਜਾਣ ਤੋਂ ਮਨ੍ਹਾ ਕੀਤਾ ਜਾਂਦਾ ਹੈ। ਚੜੇਲ ਜ਼ਿਆਦਾ ਤਾਕਤਵਰ ਬਣਨ ਲਈ ਲੋਕਾਂ ਨੂੰ ਮਾਰਦੀ ਰਹਿੰਦੀ ਹੈ। ਹੁਣ ਗੱਲ ਕਰਦੇ ਹਾਂ ਕਿ ਚੜੇਲ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਕੋਈ ਕਿੰਨੀ ਵੀ ਮਾੜੀ ਸ਼ਕਤੀ ਹੋਵੇ ਸੰਗਤ ਜੀ, ਉਹ ਰੱਬ ਦੇ ਨਾਂ ਦੇ ਸਾਹਮਣੇ ਕਦੇ ਨਹੀਂ ਟਿਕ ਸਕਦੀ। ਪਰਮਾਤਮਾ ਦੇ ਨਾਮ ਤੋਂ ਉਸ ਨੂੰ ਅੱਗ ਲੱਗਦੀ ਹੈ, ਉਹ ਜਲਣ ਲੱਗਦੀ ਹੈ, ਜਿਸ ਕਰਕੇ ਉਹ ਮਾੜੀ ਸ਼ਕਤੀ ਉਤੋਂ ਦੂਰ ਹੋ ਜਾਂਦੀ ਹੈ। ਰੱਬ ਨਾ ਕਰੇ ਜੇ ਕਦੇ ਚੁੜੇਲ ਵਰਗੀ ਭਿਆਨਕ ਚੀਜ਼ ਨਾਲ ਤੁਹਾਡਾ ਸਾਹਮਣਾ ਹੋ ਜਾਵੇ ਤਾਂ ਤੁਸੀਂ ਉਸ ਨੂੰ ਆਪਣੇ ਉੱਪਰ ਹਾਵੀ ਨਹੀਂ ਹੋਣ ਦੇਣਾ ਹੈ। ਆਪਣੇ ਹੋਸ਼ੋ ਹਵਾਸ ਵਿੱਚ ਰਹਿਣਾ ਹੈ ਅਤੇ ਘਬਰਾਉਣਾ ਨਹੀਂ ਹੈ। ਉਸੇ ਵੇਲੇ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦੇਣਾ ਹੈ। ਤੁਸੀਂ ਜਿਸ ਨੂੰ ਵੀ ਮੰਨਦੇ ਹੋ ਉਸ ਦਾ ਨਾਮ ਜਪਣਾ ਸ਼ੁਰੂ ਕਰ ਦੇਣਾ ਹੈ। ਇਹ ਚੀਜ਼ਾਂ ਹਮੇਸ਼ਾ ਦਿਮਾਗ ਤੇ ਹਾਵੀ ਹੋ ਜਾਂਦੀਆਂ ਨੇ ਅਤੇ ਜਿਸ ਕਰਕੇ ਬੰਦਾ ਦਹਿਲ ਜਾਂਦਾ ਹੈ ਅਤੇ ਆਪਣੀ ਜਾਨ ਤੋਂ ਹੱਥ ਧੋ ਬੈਠਦਾ ਹੈ। ਸੋ ਸੰਗਤ ਜੀ, ਇਹ ਸੀ ਚੜੇਲ ਬਾਰੇ ਜਾਣਕਾਰੀ। ਆਸ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਡੇ ਨਾਲ ਵੀ ਕਦੇ ਇੱਦਾਂ ਦਾ ਕੋਈ ਵਾਕਿਆ ਜਾਂ ਘਟਨਾ ਹੋਈ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਨਾ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਨਾਲ ਜਲਦ ਹੀ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।